ਚੋਣਾਂ ਲੋਕਤੰਤਰ ਦੀ ਖੂਬਸੂਰਤੀ ਦਾ ਇੱਕ ਵੱਖਰਾ ਅੰਦਾਜ਼ ਨੇ। ਕਹਿਣ ਦਾ ਭਾਵ ਕਿ ਜਦੋਂ ਲੋਕਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲਦਾ ਹੈ, ਲੀਡਰਾਂ ਨੂੰ ਆਪਣੀ ਸੱਤਾ ਦੇ ਲਾਲਸਾ ਦੇ ਇਵਜ਼ ਲੋਕਾਂ ਦੇ ਕੋਲ ਜਾਣ ਲਈ ਮਜਬੂਰ ਹੋਣਾ ਪੈਂਦਾ ਹੈ। ਕਹਿਣ ਦਾ ਭਾਵ ਕਿ ਦੇਸ਼ ਦੇ ਕਿਸਾਨਾਂ ਨੇ ਪਿਛਲੇ ਸਮੇਂ ਇੱਕ ਵੱਡਾ ਸੰਘਰਸ਼ ਕੀਤਾ। ਭਾਵੇਂ ਪ੍ਰਧਾਨ ਮੰਤਰੀ ਮੋਦੀ ਵੱਲੋਂ ਤਿੰਨ ਜਿਹੜੇ ਖੇਤੀ ਨਾਲ ਸੰਬੰਧਿਤ ਕਾਲੇ ਕਾਨੂੰਨ ਉਹ ਤਾਂ ਵਾਪਸ ਲੈ ਲਏ, ਪਰੰਤੂ ਬਹੁਤ ਸਾਰੇ ਹੋਰ ਜਿਹੜੇ ਮਾਮਲੇ ਸਨ ਕਿਸਾਨੀ ਨਾਲ ਜੁੜੇ, ਉਹ ਉੱਥੇ ਦੇ ਉੱਥੇ ਖੜੇ ਸੀ। ਇਸ ਤੋਂ ਬਾਅਦ ਭਾਰਤ ਸਰਕਾਰ ਨੇ ਕਿਸਾਨਾਂ ਨਾਲ ਉਸ ਕਦਰ ਗੱਲਬਾਤ ਦਾ ਜਿਹੜਾ ਗੇੜ ਸੀ ਉਹ ਸਮਾਪਤ ਕਰ ਦਿੱਤਾ। ਕਿਸਾਨ ਜਿਹੜੇ ਧਰਨਿਆਂ ਤੇ ਮੁਜ਼ਾਹਰਿਆਂ ਜੋਗੇ ਹੀ ਰਹਿ ਗਏ। ਖੈਰ, ਕਹਿੰਦੇ ਨੇ ਕਿ ਜਿੱਤ ਲੜਦੇ ਲੋਕਾਂ ਦੀ, ਅਖੀਰ ਨੂੰ ਜਿਹੜੀ ਹੈ ਸੰਘਰਸ਼ੀ ਲੋਕਾਂ ਦੇ ਵੀ ਦਿਨ ਆਉਂਦੇ ਆ। ਹੁਣ ਇੱਕ ਜਿਹੜੀ ਕਿਸਾਨਾਂ ਦੇ ਹੱਕ ਦੇ ਵਿੱਚ ਵਿਰੋਧੀ ਧਿਰ, ਕਹਿਣ ਦਾ ਭਾਵ ਕਿ ਕਾਂਗਰਸ, ਕਹਿ ਲਈਏ ਕਿ ਇੰਡੀਆ ਗੱਠਜੋੜ ਦੇ ਜਿਹੜੇ ਇਸ ਵੇਲੇ ਕਨਵੀਨਰ ਨੇ ਮੱਲਿਕਾਰਜੁਨ Kharge, ਉਹ ਅੰਮ੍ਰਿਤਸਰ ਆਉਂਦੇ ਆ, ਕਿਸਾਨੀ ਦੇ ਹਿੱਤ ਦੇ ਵਿੱਚ ਇੱਕ ਵੱਡਾ ਐਲਾਨ ਕਰਦੇ ਆ। ਕਹਿਣ ਦਾ ਭਾਵ ਕਿ ਇੱਕ Punjab ਦੇ ਵਿੱਚ ਉਹ ਮੈਨੀਫੈਸਟੋ ਵੀ ਜਾਰੀ ਕਰਦੇ ਆ। ਇਸ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ ਵੀ, ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਕਿਸਾਨਾਂ ਦਾ ਵੱਡਾ ਸੰਘਰਸ਼ ਸੀਗਾ, Punjabi ਕਿਸਾਨਾਂ ਨੇ ਵੱਡੀ ਲਾਮਬੰਦੀ ਦਿਖਾਈ, ਦੇਸ਼ ਦੇ ਕਿਸਾਨਾਂ ਨੂੰ ਹਲੂਣਿਆ ਤੇ ਕੌਮਾਂਤਰੀ ਪੱਧਰ ਉੱਤੇ ਕਿਸਾਨਾਂ ਦਾ ਜ਼ਿਕਰ ਗਿਆ, ਖਾਸ ਕਰਕੇ ਸਿੱਖ ਕਿਸਾਨਾਂ ਦਾ, ਕਿ ਇੱਕ ਜਿਹੜਾ ਸੰਘਰਸ਼ ਸੀਗਾ, ਇੱਕ ਵੱਡੀ ਹਕੂਮਤ, ਡਾਢੀ ਹਕੂਮਤ, ਉਹ ਕਹਿਣ ਦਾ ਭਾਵ ਕਿ ਮਾਫੀ ਮੰਗਣ ਲਈ ਮਜਬੂਰ ਹੋਈ, ਤਿੰਨ ਜਿਹੜੇ ਕਾਲੇ ਕਾਨੂੰਨ ਵਾਪਸ ਲੈ ਲਏ ਗਏ। ਪਰੰਤੂ ਬਹੁਤ ਸਾਰੀਆਂ ਹੋਰ ਮਸਲੇ ਮਸਲੇ ਕਿਸਾਨਾਂ ਦੇ ਸਨ ਜਿਹੜੇ ਇਸ ਸੰਘਰਸ਼ ਨਾਲ ਜੁੜੇ, ਉਹ ਸਾਰੀਆਂ ਮੱਦਾਂ ਉਹ ਹਾਲੇ ਵਿੱਚ ਵਿਚਾਲੇ ਹੀ ਖੜੀਆਂ ਸਨ ਤੇ ਕਿਸਾਨਾਂ ਨੇ ਕਈ ਐਂਗਲ ਤੋਂ ਜਿਹੜਾ ਸੰਘਰਸ਼ ਕੀਤਾ। ਦੋ ਐਸਕੇਐਮ ਬਾਅਦ ਚ ਬਣੇ, ਉਹਨਾਂ ਨੇ ਆਪੋ ਆਪਣੇ ਪੱਧਰ ਉੱਤੇ ਕੇਂਦਰ ਸਰਕਾਰ ਦੇ ਨਾਲ ਜਿਹੜਾ ਆਪਣਾ ਸੰਘਰਸ਼ੀ ਅੱਡਾ ਲਗਾਈ ਰੱਖਿਆ। ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਹੁਣ ਵੀ ਚੱਲ ਰਹੇ ਨੇ, ਜਿਵੇਂ ਜਿਵੇਂ ਕਿ ਜਿਹੜੇ ਦਿੱਲੀ ਨੂੰ ਜਾਣ ਵਾਲੇ ਰਸਤੇ ਉਹ ਹਕੂਮਤ ਨੇ ਹਾਲੇ ਵੀ ਰੋਕੇ ਹੋਏ ਨੇ। ਪਰੰਤੂ ਇੱਕ ਅਸਰ ਜ਼ਰੂਰ ਵੇਖਣ ਨੂੰ ਮਿਲਿਆ ਕਿ ਕਾਂਗਰਸ ਜਿਹੜੀ ਵਿਰੋਧੀ ਧਿਰ ਹੈ ਤੇ ਉਹਦੇ ਜਿਹੜੇ ਇਸ ਵੇਲੇ ਕੌਮੀ ਪ੍ਰਧਾਨ ਨੇ, ਕਹਿ ਲਈਏ ਕਿ ਇੰਡੀਆ ਗੱਠਜੋੜ ਦੇ ਉਹ ਕਨਵੀਨਰ ਨੇ ਮੱਲਿਕਾਰਜੁਨ Kharge, ਉਹ ਅੱਜ ਅੰਮ੍ਰਿਤਸਰ ਆਉਂਦੇ ਆ, ਕਿਸਾਨੀ ਦੇ ਹੱਕ ਦੇ ਵਿੱਚ ਇੱਕ ਵੱਡਾ ਫੈਸਲਾ ਦਿੰਦੇ ਆ, ਜਿਸ ਨੂੰ ਕਿਸਾਨਾਂ ਵੱਲੋਂ ਇੱਕ ਸਕੂਨ ਮੰਨਿਆ ਜਾ ਰਿਹਾ। ਭਾਵੇਂ ਕਿ ਹਕੂਮਤ ਵੱਲੋਂ ਜਿਹੜੇ ਉਹ ਫੈਸਲੇ ਨੇ ਹਾਲੇ ਨਹੀਂ ਕੀਤੇ, ਪਰੰਤੂ ਜਿਹੜੀਆਂ ਮੰਗਾਂ, ਜਿਹੜੇ ਮਸਲੇ ਨੇ ਉਹ ਮੱਲਿਕਾਰਜੁਨ Kharge ਨੇ ਅੱਜ ਉਭਾਰੇ ਨੇ। ਡਾਕਟਰ ਸਾਹਿਬ, ਉਹ ਕਿਹੜੇ ਨੇ ਜਿਹੜੇ ਮਸਲੇ ਜਿਹੜੇ ਅੱਜ Kharge ਸਾਹਿਬ ਨੇ Punjab ਦੇ ਕਿਸਾਨਾਂ ਨਾਲ ਕੌਲ ਕਰਾਰ ਦੇ ਵਿੱਚ ਲਏ ਨੇ? ਜੀ।
ਦੇਖੋ ਜੀ, ਅੱਜ Kharge ਸਾਹਿਬ ਅੰਮ੍ਰਿਤਸਰ ਆਏ ਸੀਗੇ ਆਪਣੇ ਉਹਨਾਂ ਦੇ ਜਿਹੜੇ ਐਮਪੀ ਨੇ, ਸਿਟਿੰਗ ਐਮਪੀ ਗੁਰਜੀਤ ਸਿੰਘ ਔਜਲਾ ਦੇ ਹੱਕ ਦੇ ਵਿੱਚ, ਤੇ ਉਹਨਾਂ ਨੇ ਪ੍ਰਚਾਰ ਕੀਤਾ ਤੇ ਉੱਥੇ ਉਹਨਾਂ ਨੇ ਪ੍ਰੈਸ ਕਾਨਫਰੰਸ ਨੂੰ ਵੀ ਸੰਬੋਧਿਤ ਕੀਤਾ।
ਜੀ।
ਕੁਝ ਬੜੀਆਂ ਅਹਿਮ ਗੱਲਾਂ ਉਹਨਾਂ ਨੇ ਦੋ ਤਿੰਨ ਕੀਤੀਆਂ। ਇੱਕ ਤਾਂ ਉਹਨਾਂ ਨੇ ਕਿਹਾ ਕਿ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ ਅਸੀਂ ਹੰਡਰਡ ਪਰਸੈਂਟ ਕਿਸਾਨਾਂ ਨੂੰ ਐਮ ਐਸ ਪੀ ਦੇਵਾਂਗੇ। ਪਲੱਸ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਮਤਲਬ ਕਰਜ਼ਾ ਸਾਰਾ ਮਾਫ ਕਰਾਂਗੇ ਕਿਸਾਨਾਂ ਦਾ। ਪਰ ਇਹ ਮੈਂ ਸਮਝਦਾ ਵੱਡੀ ਗੱਲ ਹੈ, ਕਾਂਗਰਸ ਵਾਲੇ ਆਮ ਤੌਰ ਤੇ ਝੂਠੀ ਗਰੰਟੀ ਨਹੀਂ ਦਿੰਦੇ। ਇਹ ਥੋੜ੍ਹਾ ਜਿਹਾ ਇਹਨਾਂ ਦਾ ਥੋੜ੍ਹਾ ਜਿਹਾ ਫਰਕ ਮਤਲਬ ਮੋਦੀ ਸਾਹਿਬ ਦੀਆਂ ਗਰੰਟੀਆਂ ਨਾਲੋਂ ਫਰਕ ਹੈ ਕਿ ਚਲੋ ਘੱਟੋ ਘੱਟ ਜੇ ਪੂਰਾ ਨਹੀਂ ਤਾਂ ਪੰਜਾਹ ਪਰਸੈਂਟ ਕਰਨ ਵਾਲੀ ਗੱਲ ਹੁੰਦੀ ਹੈ। ਸੋ ਉਹਨਾਂ ਨੇ ਬੜੀ ਠੋਕ ਵਜਾ ਕੇ ਕਿਸਾਨਾਂ ਦੀ ਹਮਾਇਤ ਵੀ ਕਰੀ ਹੈ ਇਸ ਗੱਲ ਦੇ ਵਿੱਚ, ਤੇ ਕੁਛ ਉਹ ਕੌਨਫੀਡੈਂਟ ਨਜ਼ਰ ਆਏ। ਉਹ ਕਹਿੰਦੇ ਵੀ ਸਰਕਾਰ ਦੇਖੋ ਬੀਜੇਪੀ ਦੀ ਦੋ ਸੌ ਤੋਂ ਵੱਧ ਸੀਟਾਂ ਨਹੀਂ ਆਉਣੀਆਂ ਤੇ ਸਰਕਾਰ ਸਾਡੀ ਆ ਰਹੀ ਹੈ, ਮਤਲਬ ਇਹ ਵੀ ਉਹਨਾਂ ਨੇ ਕਿਹਾ।
ਹੂੰ ਜੀ
ਸੋ ਕਿਸਾਨਾਂ ਲਈ ਮੈਂ ਸਮਝਦਾ ਫੇਰ ਵੀ ਚਲੋ ਚਾਹੇ ਉਹਨਾਂ ਦੀ ਸਰਕਾਰ ਤਾਂ ਨਹੀਂ ਹੈ, ਪਰ ਇੱਕ ਕਿਸਮ ਦੇ ਨਾਲ ਉਹਨਾਂ ਦੀਆਂ ਗੱਲਾਂ ਨੂੰ ਜਾਇਜ਼ ਤਾਂ ਠਹਿਰਾਇਆ ਹੀ ਹੈ। ਹਾਲਾਂਕਿ ਸਾਰੀਆਂ ਪਾਰਟੀਆਂ ਲਿਖਦੀਆਂ ਰਹੀਆਂ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਵੀ ਅਸੀਂ ਜਿਹੜੀ ਕਮੇਟੀ ਸੀ ਸਵਾਮੀਨਾਥਨ ਵਾਲੀ ਜਿਹੜੀ ਰਿਪੋਰਟ ਸੀ ਉਹਨੂੰ ਵੀ ਲਾਗੂ ਕਰਾਂਗੇ, ਲਾਗੂ ਕਿਸੇ ਨੇ ਨਹੀਂ ਕੀਤੀ। ਪਰ ਹੁਣ ਕਿਉਂਕਿ ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ ਤੇ ਜਿਹੜਾ ਕੰਟਰਾਡਿਕਸ਼ਨਸ ਨੇ ਉਹ ਇਸ ਮੋੜ ਤੇ ਆ ਪਹੁੰਚੀਆਂ ਨੇ ਕਿ ਕਿਸਾਨਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ।
ਹੂੰ ਜੀ
ਮਤਲਬ ਇਹ this way or that way ਇੱਕ ਫਾਈਨਲ ਮੈਚ ਕਿਸਾਨਾਂ ਦਾ ਕਾਰਪੋਰੇਟ ਘਰਾਣਿਆਂ ਦੇ ਨਾਲ ਹੋਣਾ ਹੀ ਹੋਣਾ। ਪਰ ਕਿਉਂਕਿ ਵਰਲਡ ਲੈਵਲ ਦੇ ਉੱਪਰ ਕਾਰਪੋਰੇਟ ਜਿਹੜੀ ਇਕਨੋਮਿਕਸ ਹੈ ਉਹ ਬਹੁਤ ਅਗਰੈਸਿਵ ਹੁੰਦੀ ਜਾ ਰਹੀ ਹੈ ਔਰ ਢਹਿ ਢੇਰੀ ਹੋਣ ਵੱਲ ਜਾ ਰਹੀ ਹੈ, ਇਸ ਕਰਕੇ ਕਿਸਾਨ ਜਿਹੜੇ ਮਤਲਬ Punjab ਦੇ ਵੀ ਤੇ ਨਾਰਥ ਇੰਡੀਆ ਦੇ ਖਾਸ ਕਰਕੇ ਮਤਲਬ ਇਹਨਾਂ ਦਾ ਰੋਲ ਬੜਾ ਵੱਧ ਜਾਂਦਾ ਹੈ। ਤੇ ਕੋਈ ਹੋਰ ਮਾਡਲ ਖੇਤੀ ਦਾ ਜਿਹੜਾ ਇੰਡਸਟਰੀਅਲ ਜਾਂ ਮੈਕਨਾਈਜ਼ਡ ਮਾਡਲ ਤੋਂ ਇਲਾਵਾ ਵੀ ਲੱਭਣਾ ਪਊਗਾ ਤੇ ਮਾਰਕੀਟ ਦਾ ਵੀ, ਮਤਲਬ ਉਹਨਾਂ ਨੇ ਕਿਸਾਨਾਂ ਦੀ ਹਮਾਇਤ ਦੇ ਵਿੱਚ ਚੰਗਾ ਹਾਅ ਦਾ ਨਾਅਰਾ ਮਾਰਿਆ ਕਿ ਮਤਲਬ ਅਸੀਂ ਗੱਜ ਵੱਜ ਕੇ ਕਰਾਂਗੇ। ਪਰ ਇਹ ਚੰਗੀ ਗੱਲ।
ਬਿਲਕੁਲ ਜੀ, ਬਿਲਕੁਲ ਡਾਕਟਰ ਸਾਹਿਬ। ਪਰ ਜੇਕਰ ਥੋੜ੍ਹਾ ਜਿਹਾ ਪਿੱਛੇ ਚੱਲੀਏ, ਦੋ ਹਜ਼ਾਰ ਨੌ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਲੋਕ ਸਭਾ ਦੀਆਂ ਉਸ ਵੇਲੇ ਜਿਹੜੀਆਂ ਆਮ ਚੋਣਾਂ ਸਨ ਉਹਦੇ ਵਿੱਚ ਕੁੱਦੀ ਹੈ, ਤੇ ਉਸ ਵੇਲੇ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਚਿਹਰੇ ਵਜੋਂ ਲਾਲ ਕ੍ਰਿਸ਼ਨ Advani ਨੂੰ ਉਭਾਰਿਆ ਸੀ, ਅੱਗੇ ਲਿਆਂਦਾ ਸੀ। ਖੈਰ ਉਸ ਵੇਲੇ ਬੀਜੇਪੀ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਜਿਹੜਾ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦੀ ਗੱਲ ਕੀਤੀ ਸੀ, ਅੰਕਿਤ ਕੀਤੀ ਸੀ। ਨਾਲ ਹੀ ਡਾਕਟਰ ਸਾਹਿਬ ਜਿਵੇਂ ਸਵਾਮੀਨਾਥਨ ਦੀ ਰਿਪੋਰਟ ਹੈ ਉਹਦਾ ਵੀ ਜ਼ਿਕਰ ਸੀ, ਪਰੰਤੂ ਉਸ ਵੇਲੇ ਜਿਹੜੀ ਸਰਕਾਰ ਹੈ ਉਹ ਬਾਅਦ ਦੇ ਵਿੱਚ ਯੂਪੀਏ ਦੀ ਸਥਾਪਿਤ ਹੁੰਦੀ ਹੈ ਤੇ ਪ੍ਰਧਾਨ ਮੰਤਰੀ ਦੀ ਜਿਹੜੀ ਵਾਗਡੋਰ, ਜਿਹੜੀ ਕੁਰਸੀ ਹੈ ਉਹ ਸਰਦਾਰ ਮਨਮੋਹਨ ਸਿੰਘ ਦੇ ਹਵਾਲੇ ਹੁੰਦੀ ਹੈ। ਖੈਰ ਸਰਦਾਰ ਮਨਮੋਹਨ ਸਿੰਘ ਹੋਰਾਂ ਨੇ ਫਿਰ ਕੁਛ ਆਪਣੇ ਤਰਜ਼ ਉੱਤੇ ਜਿਹੜੇ ਦੇਸ਼ ਦੇ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਸੀ, ਭਾਵੇਂ ਕਿ ਉਹਦਾ ਜਿਹੜਾ ਬਹੁਤਾ ਅਸਰ Punjab ਦੇ ਕਿਸਾਨਾਂ ਨੂੰ ਉਸ ਕਦਰ ਨਹੀਂ ਸੀ ਮਿਲਿਆ, ਬਲਕਿ ਦੇਸ਼ ਦੇ ਹੋਰ ਭਾਗਾਂ ਦੇ ਵਿੱਚ ਉਹਦਾ ਅਸਰ ਕਿਸਾਨੀ ਦੇ ਵਿੱਚ ਗਿਆ। ਜੀ ਡਾਕਟਰ ਸਾਹਿਬ।
ਦੇਖੋ, ਉਸ ਸਮੇਂ ਮੇਰਾ ਖਿਆਲ ਹੈ ਵੀ ਉਹਨਾਂ ਨੇ ਕੋਸ਼ਿਸ਼ਾਂ ਤਾਂ ਮਨਮੋਹਨ ਸਿੰਘ ਹੋਰਾਂ ਨੇ ਕੀਤੀਆਂ, ਪਰ ਸਾਡੀ ਜਿਹੜੀ Punjab ਦੀ ਲੀਡਰਸ਼ਿਪ ਹੈ ਨਾ ਭਿੰਡਰ ਸਾਹਿਬ, ਉਹ ਦੋ ਤਿੰਨ ਮਸਲੇ ਨਹੀਂ ਖੜ੍ਹੇ ਕਰ ਸਕੀ ਤਰੀਕੇ ਦੇ ਨਾਲ।
ਜੀ।
ਇੱਕ ਤਾਂ ਇਹ ਕਿ Punjab ਦਾ ਜਿਹੜਾ, Punjab ਨੂੰ ਫੂਡ ਬਾਸਕਟ ਕਹਿ ਦਿੰਦੇ ਨੇ, ਸਾਰਾ ਕੁਛ ਹੀ ਕਹਿ ਦਿੰਦੇ ਨੇ, ਜੋ Punjab ਦਾ ਜਿਹੜਾ ਮਤਲਬ ਇਨਵਾਇਰਨਮੈਂਟ ਉਜੜਿਆ, ਧਰਤੀ, ਹਵਾ, ਪਾਣੀ, ਉਹ ਸਾਰੇ ਹਿੰਦੁਸਤਾਨ ਨੂੰ ਰੋਟੀ ਖਿਲਾਉਣ ਦੇ ਵਿੱਚ ਹੀ ਉਜੜਿਆ। ਉਹਦੀ ਕੋਈ ਕੰਪਨਸੇਸ਼ਨ ਦਾ ਜਾਂ ਕਿਸੇ ਤਰੀਕੇ ਦੇ ਨਾਲ, ਮਤਲਬ ਜੇ ਆਪਾਂ ਪਰਿਵਾਰ ਦਾ ਇੱਕ ਮੈਂਬਰ ਜ਼ਿਆਦਾ ਕੰਮ ਕਰਕੇ ਦੂਜਿਆਂ ਨੂੰ ਖਿਲਾ ਰਿਹਾ ਤਾਂ ਅਸੀਂ ਉਹਦਾ ਥੋੜ੍ਹਾ ਬਹੁਤ ਇੱਜ਼ਤ ਮਾਣ ਜਾਂ ਉਹਦਾ ਧਿਆਨ ਵੀ ਰੱਖਦੇ ਹਾਂ, ਥੋੜ੍ਹਾ ਉਹਦੀ ਸਿਹਤ ਹੀ ਖਰਾਬ ਕਰ ਦੇਣੀ ਹੁੰਦੀ ਹੈ।
ਹੂੰ
ਇਹ ਗੱਲ ਕਦੇ ਹਾਈਲਾਈਟ ਨਹੀਂ ਕੀਤੀ ਗਈ ਉਸ ਤਰੀਕੇ ਦੇ ਨਾਲ। ਸਾਡੇ ਪੰਜ ਪਾਣੀਆਂ ਦੀ ਧਰਤੀ ਹੈ, ਪਾਣੀ ਖਤਮ ਹੋ ਗਿਆ, ਪਾਣੀਆਂ ਪਿੱਛੇ ਰੌਲਾ ਪੈ ਰਿਹਾ, ਸਗੋਂ ਦੂਜਿਆਂ ਨੂੰ ਦੇਣ ਦੇ ਲਈ ਅਜੇ ਵੀ ਜਿਹੜੇ ਦਿੱਲੀ ਦੀ ਹਕੂਮਤ ਕੋਈ ਵੀ ਹੋਵੇ ਤਿਆਰ ਰਹਿੰਦੀ ਹੈ। ਦੂਜੀ ਚੀਜ਼ ਇਹ ਹੈ ਕਿ ਬਾਰਡਰ ਸਟੇਟ ਹੈ, ਬਾਰਡਰ ਸਟੇਟ ਦੇ ਵਿੱਚ ਡਿਸਟਰਬੈਂਸਸ ਹੋਣੀਆਂ ਕੁਦਰਤੀ ਨੇ। ਜਦੋਂ ਅੱਸੀਵਿਆਂ ਦੀਆਂ ਡਿਸਟਰਬੈਂਸਸ ਹੋਈਆਂ ਤਾਂ ਸਿਕਿਉਰਿਟੀ 'ਤੇ ਬਹੁਤ ਵੱਡਾ ਖਰਚਾ ਆਇਆ। ਅਸੀਂ ਕੱਲ੍ਹ ਤੋਂ ਮਿਜ਼ੋਰਮ, ਨਾਗਾਲੈਂਡ, ਅਰੁਣਾਚਲ ਪ੍ਰਦੇਸ਼, ਕਿੱਥੇ ਕਿੱਥੇ ਅਸੀਂ ਸਿਕਿਉਰਿਟੀ ਲਾਉਂਦੇ ਹਾਂ, ਕਦੇ ਉਸ ਸਟੇਟ ਨੂੰ ਸਜ਼ਾ ਮਿਲੀ? ਇਹ ਕਰਜ਼ਾ ਸਾਡੇ ਸਿਰ ਉਦੋਂ ਦਾ ਚੜ੍ਹਿਆ ਹੋਇਆ ਕਿ ਜਿਹੜੀਆਂ ਸਿਕਿਉਰਿਟੀ ਜਿਹੜੀਆਂ ਫੋਰਸਸ ਸੀ ਉਹਨਾਂ ਦੇ ਖਰਚੇ ਵੀ ਅਸੀਂ ਦਿੱਤੇ।
ਹੂੰ
ਸੋ ਇੱਕ ਕਿਸਮ ਦਾ ਇਹ ਡਬਲ ਡਿਸਐਡਵਾਂਟੇਜ ਹੋ ਗਿਆ ਕਿ ਬਾਰਡਰ ਸਟੇਟ ਹੋਣ ਦਾ ਵੀ ਹੋ ਗਿਆ, ਫੂਡ ਬਾਸਕਟ ਦਾ ਵੀ ਹੋ ਗਿਆ। ਕਿ ਮਤਲਬ ਫਿਰ ਤੁਸੀਂ ਜੇ ਕੋਈ ਮਤਲਬ ਠੀਕ ਇੱਕ ਸਿਚੁਏਸ਼ਨ ਹੈ ਇੱਕ ਸਟੇਟ ਦੀ, ਤਾਂ ਉਹਨੂੰ ਸੈਂਟਰ ਨੂੰ ਵੀ ਉਹਦਾ ਧਿਆਨ ਰੱਖਣਾ ਚਾਹੀਦਾ। ਪਰ ਇਹ ਹਾਈਲਾਈਟ ਨਹੀਂ ਹੋਈ ਗੱਲ ਕਦੇ, ਥੋੜ੍ਹਾ ਬਹੁਤ ਜ਼ਿਕਰ ਇੱਧਰ ਉੱਧਰ ਹੁੰਦਾ ਰਿਹਾ। ਹੁਣ ਇਹ ਹੈ ਕਿ ਕਿਸਾਨੀ ਦੇ ਵਿੱਚ ਬਹੁਤ ਵੱਡਾ ਸੰਕਟ ਹੈ, ਕਿਉਂਕਿ ਇਹ ਵਰਲਡ ਦੇ ਵਿੱਚ ਮਾਡਲ ਹੈ ਬੇਸਿਕਲੀ ਗ੍ਰੀਨ ਰੈਵੋਲੂਸ਼ਨ ਦਾ, Punjab ਜਿਹੜਾ ਬਣਿਆ, ਬੋਰਲੌਗ ਵਗੈਰਾ ਹੋਰ ਐਕਸਪੈਰੀਮੈਂਟ ਜਾਂ ਇੱਥੇ ਹੋਏ ਜਾਂ ਮੈਕਸੀਕੋ ਦੇ ਵਿੱਚ ਹੋਏ।
ਹੂੰ
ਜਿਹੜਾ ਇੱਥੇ ਅਸੀਂ ਜਿਹੜਾ ਉਹਦਾ ਸਿੱਟੇ ਭੁਗਤੇ ਜਿਹੜੇ, ਉਹਦੀ ਕੋਈ ਸਟੱਡੀ ਦੇ ਵਿੱਚ ਕਿਤੇ ਵੀ ਸਟੇਕ ਹੋਲਡਰ ਕੋਈ ਨਜ਼ਰ ਨਹੀਂ ਆ ਰਿਹਾ। ਕਿਸਾਨਾਂ ਨੂੰ ਨਹੀਂ ਪੁੱਛਿਆ ਗਿਆ ਕਦੇ, ਉਹਨਾਂ ਨੂੰ ਬੀਜ ਵੰਡਣ ਤੋਂ ਇਲਾਵਾ ਕਿਸਾਨ ਮੇਲੇ ਲਾ ਕੇ ਹੋਰ ਕੁਝ ਨਹੀਂ ਕੀਤਾ ਗਿਆ। ਉਹਨਾਂ ਨੂੰ ਜਦੋਂ ਵੀ ਉੱਥੇ ਕਿਸਾਨ ਮੇਲੇ 'ਤੇ ਜਾਓ, ਨਵੀਆਂ ਨਵੀਆਂ ਮਸ਼ੀਨਾਂ ਵਾਲੇ ਕੰਪਨੀਆਂ ਆ ਜਾਂਦੀਆਂ ਨੇ, ਉਹ ਪ੍ਰਚਾਰ ਕਰਕੇ ਉਹਨੂੰ ਉਸ ਟਰੈਪ ਦੇ ਵਿੱਚ ਫਸਾ ਲਿਆ ਗਿਆ। ਮਤਲਬ ਖੂਹ ਬਲਦ ਸਭ ਚਲੇ ਗਏ, ਟਰੈਕਟਰ ਤੇ ਹੋਰ ਮਤਲਬ ਕੰਬਾਈਨਾਂ ਆ ਗਈਆਂ। ਦੂਜੀ ਚੀਜ਼ ਇਹ ਹੈ ਕਿ ਜਿਹੜਾ ਪੰਚਾਇਤੀ ਲੈਵਲ ਦੇ ਉੱਪਰ ਫੈਸਲਾ ਕਰਨ ਵਾਲੀ ਗੱਲ ਹੈ, ਜਿਹੜੀ ਕਿਸਾਨ ਜਥੇਬੰਦੀਆਂ ਨੂੰ ਵੀ ਚਾਹੀਦੀ ਹੈ ਤੇ ਬਾਕੀ ਸਟੇਟ ਗੌਰਮੈਂਟ ਜਾਂ ਸੈਂਟਰ ਨੂੰ ਵੀ ਚਾਹੀਦੀ ਹੈ। ਇਹ ਤਾਂ ਕਿਹਾ ਜਾਂਦਾ ਕਿ ਜੇ ਅੱਗ ਨਹੀਂ ਲਾਓਗੇ, ਪਰਾਲੀ ਨਹੀਂ ਸਾੜੋਗੇ ਤਾਂ ਅਸੀਂ ਕੰਪਨਸੇਸ਼ਨ ਦੇਵਾਂਗੇ। ਕੰਪਨਸੇਸ਼ਨ ਨਹੀਂ ਦਿੱਤੀ,
ਹੂੰ
ਕਿਉਂਕਿ ਪ੍ਰੈਸ਼ਰ ਬਹੁਤ ਹੁੰਦਾ ਕਿਸਾਨਾਂ ਦੇ ਉੱਪਰ ਉਸ ਟਾਈਮ, ਤੇ ਇਸ ਕਰਕੇ ਉਹ ਸਾੜਦੇ ਵੀ ਨੇ। ਪਰ ਇਹ ਕਿਸਾਨਾਂ ਨੂੰ ਵੀ ਇਹ ਫੈਸਲਾ ਕਰਨਾ ਪਊਗਾ ਕਿ ਇਹ ਅਸੀਂ ਜਿਹੜਾ ਆਤਮਘਾਤੀ ਰਸਤਾ ਫੜਿਆ ਹੋਇਆ ਹੈ, ਇਹ ਹੁਣ ਬਹੁਤ ਦੇਰ ਨਹੀਂ ਚੱਲ ਸਕਦਾ। ਅੱਜ ਬਹੁਤ ਥਾਵਾਂ ਦੇ ਉੱਪਰ ਸੰਤਾਲੀ ਟੈਂਪਰੇਚਰ ਹੈ।
ਹੂੰ
ਅਸੀਂ ਕਣਕਾਂ ਸਾੜਨ ਤੋਂ ਅਜੇ ਵੀ ਨਹੀਂ ਹਟ ਰਹੇ, ਗੈਰ ਜ਼ਿੰਮੇਵਾਰੀ ਨਾਲ ਅਸੀਂ ਕਰ ਰਹੇ ਹਾਂ ਉਹ ਕੰਮ। ਇਹ ਚੀਜ਼ਾਂ ਨੂੰ ਅਸਲ ਦੇ ਵਿੱਚ ਕਦੇ ਵੀ ਕਿਸੇ ਸਟੇਟ ਗੌਰਮੈਂਟ ਜਾਂ ਸੈਂਟਰਲ ਗੌਰਮੈਂਟ ਨੇ ਕਿਸਾਨਾਂ ਦੇ ਨਾਲ ਬੈਠ ਕੇ, ਜਿਹੜੇ ਸਟੇਕ ਹੋਲਡਰ ਨੇ ਪਿੰਡ ਦੇ ਲੈਵਲ ਤੇ, ਇਹ ਕੁਛ ਨਹੀਂ ਕੀਤਾ। ਇਹ ਕਰਨਾ ਪਊਗਾ, ਅਦਰਵਾਈਜ਼ Punjab ਦਾ ਜਿਹੜਾ ਫਿਊਚਰ ਹੈ ਉਹ ਸਾਰੇ ਦਾ ਸਾਰਾ ਹੀ ਹਨੇਰਾ ਨਜ਼ਰ ਆਉਂਦਾ।
ਹੂੰ ਬਿਲਕੁਲ ਡਾਕਟਰ ਸਾਹਿਬ, ਜੀ ਜੀ
ਸੋ ਇਹ ਇਹ ਠੀਕ ਹੈ ਕਿ ਮਨਮੋਹਨ ਸਿੰਘ ਹੋਰਾਂ ਨੇ ਅੱਛਾ ਕੀਤਾ, ਚੰਗੇ ਬੰਦੇ ਵੀ ਆ ਜਾਂਦੇ ਨੇ ਵਿੱਚ, ਮਾੜੇ ਵੀ ਆ ਜਾਂਦੇ ਨੇ, ਪਰ ਇਹ ਹੈ ਵੀ ਸਾਡੇ ਲੋਕਾਂ ਨੂੰ ਨਾਲ ਲੈ ਕੇ, ਜਿੰਨੀ ਦੇਰ ਉਹਨਾਂ ਦੀ ਰਾਏ ਲੈ ਕੇ ਨਹੀਂ ਕੰਮ ਚੱਲਦਾ, ਉਨੀ ਦੇਰ ਕੁਛ ਨਹੀਂ।
ਹੂੰ ਬਿਲਕੁਲ ਡਾਕਟਰ ਸਾਹਿਬ, ਪਰ ਜਿਵੇਂ ਖੇਤੀ ਪ੍ਰਧਾਨ ਸੂਬਾ ਮੰਨਿਆ ਜਾਂਦਾ Punjab, ਤੇ ਹਰੀ ਕ੍ਰਾਂਤੀ ਵੇਲੇ ਵੀ ਇਹ Punjab ਨੇ ਆਪਣੀ ਹਿੱਕ ਤੇ ਪੂਰਾ ਵਜ਼ਨ ਪਾ ਕੇ ਜਿਹੜਾ ਦੇਸ਼ ਦਾ ਜਿਹੜਾ ਢਿੱਡ ਸੀ ਉਹ ਭਰਿਆ। ਪਰ ਦੇਖਣ ਦੇ ਵਿੱਚ ਅਕਸਰ ਹੀ ਆਉਂਦਾ ਕਿ ਜਿਹੜੀਆਂ ਸਟੇਟ ਸਰਕਾਰਾਂ ਨੇ ਸਾਡੇ Punjab ਦੀਆਂ, ਉਹ ਵੀ ਉਸ ਕਦਰ Punjab ਦਾ ਖੇਤੀ ਦਾ ਲਿਹਾਜ਼ ਯਾਨੀ ਕਿ ਉਹ ਢੰਗ ਨਹੀਂ ਯੂਜ਼ ਕਰਦੀਆਂ। ਹਾਲਾਂਕਿ ਹੁਣ ਵੀ ਆਪਾਂ ਦੇਖੀਏ ਕਿ ਪਿਛਲੇ ਕਈ ਮਹੀਨਿਆਂ ਤੋਂ ਖੈਰ ਇਸ ਨਵੀਂ ਸਰਕਾਰ ਜਿਹੜੀ ਹੈ ਭਗਵੰਤ ਸਿੰਘ ਮਾਨ ਦੀ ਜਿਹੜੀ ਹੈ ਖੇਤੀ ਨੀਤੀ ਹਾਲੇ ਉਸ ਕਦਰ ਨਹੀਂ ਬਣਾਈ ਗਈ, ਲਾਗੂ ਨਹੀਂ ਕੀਤੀ ਗਈ। ਇਹ ਵੀ ਵੱਡੇ ਧਿਆਨ ਮੰਗਦੇ ਆ, ਕਿਉਂਕਿ ਜਿਹੜੀ ਸਟੇਟ ਗੌਰਮੈਂਟ ਵੀ ਬੜੀ ਸੰਜੀਦਗੀ ਦੇ ਨਾਲ ਇਸ ਖੇਤੀ ਧੰਦੇ ਪ੍ਰਤੀ ਧਿਆਨ ਦੇਵੇ ਤਾਂ ਖੈਰ ਕਿਸਾਨਾਂ ਨੂੰ ਹੋਰ ਇੱਕ ਵੱਡਾ ਹੌਸਲਾ ਤੇ ਤਕਨੀਕ ਤੇ ਨਾਲ ਹੀ ਇੱਕ ਸਹਿਯੋਗ ਵੀ ਮਿਲ ਸਕਦਾ। ਭਾਵੇਂ ਕਿ Punjab ਦੇ ਕਿਸਾਨਾਂ ਦਾ ਜਿਹੜਾ ਆਡਾ ਹੈ ਉਹ ਆਪਾਂ ਦੇਖਦੇ ਹਾਂ ਕਿ ਕੇਂਦਰ ਸਰਕਾਰ ਨਾਲ ਹੈ, ਵੱਡੇ ਮਸਲੇ ਨੇ ਸਾਰੇ ਉਹ ਇਸ ਵੇਲੇ ਜਿਹੜੇ ਕਹਿ ਲਈਏ ਕਿ ਕੇਂਦਰ ਦੇ ਕੋਲ ਹੀ ਨੇ, ਕੇਂਦਰ ਹੀ ਉਹਨਾਂ ਦਾ ਹੱਲ ਕਰ ਸਕਦਾ। ਉਹ ਮੋਦੀ ਸਰਕਾਰ ਲਈ ਜਿਹੜੇ ਕਿਸਾਨੀ ਨੇ ਇੱਕ ਵੱਡਾ ਸੰਘਰਸ਼ ਕੀਤਾ, ਭਾਵੇਂ ਕਿ ਸੰਘਰਸ਼ ਦੀ ਵਜ੍ਹਾ ਕਿਉਂਕਿ ਹਾਲਾਤ ਇਸ ਕਦਰ ਵਧੇ, ਸੰਘਰਸ਼ ਇੰਨਾ ਕੌਮਾਂਤਰੀ ਪੱਧਰ ਉੱਤੇ ਉਹਦੀ ਰੂਪ ਰੇਖਾ ਉਹਦਾ ਵਰਣਨ ਹੋਣ ਲੱਗਾ ਕਿ ਜਿਹੜੀਆਂ ਉਹ ਉਹਨਾਂ ਦੇ ਵਿੱਚੋਂ ਚੁਣਿੰਦਾ ਜਿਹੜੀਆਂ ਮੰਗਾਂ ਸੀ ਉਹ ਤਾਂ ਭਾਵੇਂ ਵਾਪਸ ਲੈ ਲਈਆਂ, ਪਰੰਤੂ ਜਿਵੇਂ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਤੇ ਜਿਹੜਾ ਐਮ ਐਸ ਪੀ ਦੀ ਗਰੰਟੀ ਕਾਨੂੰਨ, ਜਿਹੜੇ ਕਿ ਹੁਣ Kharge ਸਾਹਿਬ ਆਪਣੇ ਇਸ ਚੋਣ ਮਨੋਰਥ ਪੱਤਰ ਦੇ ਵਿੱਚ ਖਾਸ ਕਰਕੇ Punjab ਦੇ ਕਿਸਾਨਾਂ ਲਈ ਉਹਨਾਂ ਨੇ ਇਹ ਐਲਾਨ ਕੀਤਾ, ਤਾਂ ਚੰਗਾ ਹੁੰਦਾ ਕਿ ਜੇਕਰ ਜਿਵੇਂ ਬਾਈ ਵੱਡੇ ਘਰਾਣਿਆਂ ਦਾ ਜਿਹੜਾ ਸੋਲਾਂ ਲੱਖ ਕਰੋੜ ਰੁਪਈਆ ਮੋਦੀ ਸਰਕਾਰ ਵੱਲੋਂ ਪਿਛਲੇ ਸਮੇਂ ਵੱਖ-ਵੱਖ ਸਾਲਾਂ ਦੇ ਵਿੱਚ ਮਾਫ ਕੀਤਾ, ਤੇ ਕਿਸਾਨਾਂ ਦਾ ਵੀ ਇਸ ਤੋਂ ਕੁਛ ਘੱਟ ਹੀ ਕਰਜ਼ਾ ਜੇ ਉਹ ਉਹਦਾ ਕੁਝ ਹਿੱਸਾ ਮਾਫ ਕੀਤਾ ਜਾਂਦਾ। ਹੁਣ ਕਿਸਾਨਾਂ ਨੂੰ ਇੱਕ ਉਮੀਦ ਜ਼ਰੂਰ ਹੈ ਕਿ Kharge ਸਾਹਿਬ ਕੀ ਅਜਿਹਾ ਆਪਣਾ ਵਾਅਦਾ ਨਿਭਾਉਣਗੇ ਜਾਂ ਨਹੀਂ, ਪਰ ਸਵਾਲ ਹੈ ਕਿ ਸਰਕਾਰ ਜਦੋਂ ਆਪਾਂ ਜ਼ਿਕਰ ਕਰ ਰਹੇ ਸੀ ਕਿ ਦੋ ਹਜ਼ਾਰ ਨੌ ਦੇ ਵਿੱਚ ਬੀਜੇਪੀ ਨੇ ਇਹ ਐਲਾਨ ਕੀਤਾ ਸੀ ਕਿਸਾਨੀ ਕਰਜ਼ੇ ਮਾਫੀ ਦਾ ਕਿ ਜੇਕਰ ਆਉਣਗੇ ਅੱਗੇ ਸੱਤਾ ਦੇ ਵਿੱਚ, ਪਰੰਤੂ ਉਸ ਵੇਲੇ ਵੋਟਰਾਂ ਨੇ ਉਹਨਾਂ ਨੂੰ ਸੱਤਾ ਤੋਂ ਲਾਂਭੇ ਰੱਖਿਆ ਸੀ। ਜੀ ਡਾਕਟਰ ਸਾਹਿਬ।
ਦੇਖੋ ਭਿੰਡਰ ਸਾਹਿਬ, ਜਿਹੜੇ ਮੈਨੀਫੈਸਟੋ ਲਿਖੇ ਜਾਂਦੇ ਨੇ ਉਹ ਤਾਂ ਕਈ ਵਾਰੀ ਸਾਡੇ ਇੱਥੇ ਹੱਸਦੇ ਹੁੰਦੇ ਸੀ ਇੱਕ ਪ੍ਰੋਫੈਸਰ, ਉਹ ਕਹਿੰਦੇ ਵੀ ਕਈ ਬੰਦੇ ਐਸੇ ਨੇ ਮੈਨੀਫੈਸਟੋ ਲਿਖਣ ਵਾਲੇ, ਉਹ ਸਾਰੀਆਂ ਪਾਰਟੀਆਂ ਦੇ ਲਿਖ ਦਿੰਦੇ ਨੇ, ਪਾਰਟੀਆਂ ਵੀ ਲਿਖਾ ਲੈਂਦੀਆਂ ਨੇ ਕਿਰਾਏ ਤੇ ਅਰਥ ਸ਼ਾਸਤਰੀ, ਇੰਟਲੈਕਚੁਅਲਸ ਜਾਂ ਉੱਦਾਂ ਦੇ ਬੰਦਿਆਂ ਨੂੰ ਲੈ ਕੇ।
ਹੂੰ ਹੂੰ ਹੂੰ
ਉਹ ਇੱਕ ਧੰਦਾ ਹੀ ਹੋਰ ਹੈ।
ਉਹ ਪ੍ਰਚਾਰ ਦਾ ਸਾਧਨ ਹੁੰਦੇ ਨੇ। ਪਰ ਇਹ ਹੈ ਕਿ ਲੋਕ ਜਿੰਨੀ ਦੇਰ ਜਾਗਰਤ ਨਹੀਂ ਹੁੰਦੇ ਉਨੀ ਦੇਰ ਲਾਰੇ ਲੱਗਦੇ ਰਹਿਣਗੇ।
ਹੂੰ
ਲਾਰਿਆਂ ਨੂੰ ਪੂਰੇ ਕਰਨ ਦੇ ਲਈ ਬਾਅਦ ਦੇ ਵਿੱਚ ਵੀ ਲਾਮਬੰਦੀ ਚਾਹੀਦੀ ਹੁੰਦੀ ਹੈ। ਅੱਛਾ, ਸਿਰਫ ਮੈਂ ਦੇਖ ਰਿਹਾ ਕਿ Punjab ਦੇ ਵਿੱਚ ਹੋ ਕੀ ਰਿਹਾ ਇਸ ਦੇ ਵਿੱਚ, ਜ਼ਿਆਦਾਤਰ ਐਜੀਟੇਸ਼ਨਲ ਹੈ ਸਾਰੇ ਦਾ ਸਾਰਾ ਜਿਹੜਾ ਪ੍ਰਚਾਰ ਹੈ, ਇਸ ਕਰਕੇ ਉਹਦੀ ਬਦਨਾਮੀ ਵੀ ਕਰ ਰਹੇ ਨੇ ਕਿਸਾਨਾਂ ਦੀ। ਔਰ ਬਹੁਤ ਵੱਡੇ ਵੱਡੇ I T cell ਬਣਾਏ ਹੋਏ ਨੇ ਪਾਰਟੀਆਂ ਨੇ ਕਿਸਾਨਾਂ ਦੇ ਖਿਲਾਫ, ਮਿਡਲ ਕਲਾਸ ਨੂੰ, ਵਪਾਰੀਆਂ ਨੂੰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਅਸਲ ਦੇ ਵਿੱਚ ਇਹ ਹੈ ਕਿ ਕਿਸਾਨਾਂ ਨੂੰ ਕੁਝ ਮਾਡਲ ਵੀ ਬਣਾਉਣੇ ਪੈਣਗੇ, ਜਿਵੇਂ ਕੋਆਪਰੇਟਿਵ ਮਾਡਲ ਨੇ, ਪਿੰਡ ਦੇ ਪੱਧਰ ਦੇ ਉੱਪਰ ਕੋਆਪਰੇਟਿਵ ਮਾਡਲ ਹੈ, ਸਰਕਾਰ ਨੂੰ ਵੀ ਉਹਦੇ 'ਚ ਮਦਦ ਕਰਨੀ ਚਾਹੀਦੀ ਹੈ। ਮੰਨ ਲਓ ਕਿ ਜਿਹੜੇ ਸਾਧਨ ਨੇ ਪਿੰਡ ਦੇ ਪੱਧਰ ਦੇ ਸਾਧਨ ਨੇ, ਚਾਹੇ ਉਹ ਪਾਣੀ ਹੈ, ਚਾਹੇ ਉਹ ਟਰੈਕਟਰ ਨੇ, ਮਸ਼ੀਨਰੀ ਹੈ ਜਾਂ ਹੋਰ ਹੈ, ਉਹ ਰਲ ਮਿਲ ਕੇ ਜੇ ਉਹਨਾਂ ਨੂੰ ਵਰਤਣ ਤਾਂ ਉਹਨਾਂ ਦਾ ਖਰਚਾ ਘੱਟ ਜਾਊਗਾ, ਉਹਦੀ ਇਨਕਮ ਵਧ ਜਾਊਗੀ।
ਹੂੰ
ਪਿੰਡ ਦੇ ਪੱਧਰ ਦੇ ਉੱਪਰ ਜਿੰਨੀ ਜ਼ਮੀਨ ਹੁੰਦੀ ਹੈ ਉਹਦੇ ਨਾਲੋਂ ਕਈ ਗੁਣਾ ਜ਼ਿਆਦਾ ਤਾਂ ਅਸੀਂ ਕਰਜ਼ੇ ਲੈ ਕੇ ਟਰੈਕਟਰ ਖਰੀਦੀ ਬੈਠੇ ਹਾਂ। ਤੁਸੀਂ ਪਿੰਡ ਪਿੰਡ ਦਾ ਸਰਵੇ ਕਰ ਲਓ ਕਿਸੇ ਦਾ ਵੀ।
ਹੂੰ ਜੀ
ਸੋ ਇਸ ਤਰੀਕੇ ਦੇ ਨਾਲ ਇਹ ਪਿੰਡ ਨੂੰ ਇਕਾਈ ਮੰਨ ਕੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਜਾਂ ਜਿਹੜੇ ਵੀ ਲੋਕ Punjab ਦੇ ਹਿਤੈਸ਼ੀ ਨੇ, ਉਹਨਾਂ ਨੂੰ ਇਹ ਕਰਨਾ ਪਊਗਾ, ਹੋਰ ਰਸਤਾ ਕੋਈ ਹੈ ਨਹੀਂ। ਸਰਕਾਰਾਂ ਤੋਂ ਕੱਲੀਆਂ ਤੋਂ ਆਪਾਂ ਝਾਕ ਨਹੀਂ ਰੱਖ ਸਕਦੇ। ਅਸੀਂ ਪੰਜ ਸਾਲ ਬਾਅਦ ਉਹ ਆਉਂਦੇ ਨੇ, ਸਵਰਗ ਦੇ ਲਾਰੇ ਲਾ ਕੇ ਤੁਰ ਜਾਂਦੇ ਨੇ, ਆਪ ਉਹ ਆਪਣੀਆਂ ਮੌਜਾਂ ਕਰਦੇ ਨੇ ਤੇ ਕਿਸਾਨਾਂ ਨੂੰ ਕੌਣ ਪੁੱਛਦਾ ਵਿਚਾਰਿਆਂ ਨੂੰ। ਸੋ ਇਹ ਥੋੜ੍ਹਾ ਜਿੰਨਾ ਮੇਰੇ ਖਿਆਲ ਦੇ ਵਿੱਚ ਇਹ ਹੈ ਕਿ ਇਹ ਪੋਲੀਟੀਸ਼ੀਅਨਾਂ ਨੂੰ ਵੀ ਹਰ ਪਾਲਿਸੀ ਦੇ ਵਿੱਚ ਜਿਹੜੇ ਕਿਸਾਨ ਨੇ ਉਹਨਾਂ ਦਾ ਉਹਨਾਂ ਦੀ ਸ਼ਮੂਲੀਅਤ ਚਾਹੀਦੀ ਹੈ, ਤੇ ਕਿਸਾਨਾਂ ਨੂੰ ਵੀ ਲੋਕਲ ਪੱਧਰ ਤੇ ਆਪ ਪੋਜ਼ੀਟਿਵ ਪ੍ਰੋਗਰਾਮ ਚਾਹੀਦੇ ਨੇ ਕਿ ਉਹ ਕਰਕੇ ਦਿਖਾ ਦੇਣ। ਮੋਰਚੇ ਵਿੱਚ ਵੀ ਤਾਂ ਲੰਗਰ ਲਾ ਕੇ ਬੈਠੇ ਹੀ ਸੀ, ਉੱਥੇ ਵੀ ਤਾਂ ਦਿਖਾਇਆ ਹੀ ਹੈ ਨਾ ਉਹਨਾਂ ਨੇ।
ਹੂੰ
ਉਹ ਪਿੰਡ ਪੱਧਰ ਦੇ ਉੱਪਰ ਕਿਉਂ ਨਹੀਂ ਕਰ ਸਕਦੇ ਕਿ ਆਪਣਾ ਭਾਈਚਾਰਾ ਬਣਾ ਕੇ ਔਰ ਨਸ਼ੇ ਰੋਕਣ ਦਾ, ਹੋਰ ਸਾਰਾ ਕੁਝ ਕਰਨ ਦਾ, ਲੋਕਾਂ ਨੂੰ ਆਪਣੇ ਹੱਥ 'ਚ ਆਪ ਲੈਣੀ ਪਊਗੀ ਸੱਤਾ, ਕਿਉਂਕਿ ਜ਼ਿਆਦਾਤਰ ਜਿਹੜੇ ਸੱਤਾਧਾਰੀ ਨੇ ਉਹਨਾਂ ਕੰਮਾਂ ਦੇ ਵਿੱਚ ਸ਼ਾਮਲ ਨੇ ਤੇ ਰਲੇ ਹੋਏ ਨੇ, ਲਾਰੇ ਜੋ ਮਰਜ਼ੀ ਲਾਈ ਜਾਣ।
ਡਾਕਟਰ ਸਾਹਿਬ, ਜਿਵੇਂ ਕਿ ਕਿਸਾਨਾਂ ਨੇ ਪਿਛਲੇ ਸਮੇਂ ਜਾਣਾ ਸੀਗਾ ਦਿੱਲੀ, ਆਪਣਾ ਸੈਕੰਡ ਜਿਹੜਾ ਕਿਸਾਨ ਅੰਦੋਲਨ ਸੀ ਉਹਦੀ ਸ਼ੁਰੂਆਤ ਹੁੰਦੀ ਹੈ, ਪਰੰਤੂ ਰੋਕ ਲਿਆ ਜਾਂਦਾ ਹੈ ਉਹਨਾਂ ਨੂੰ ਇਹ ਥਾਂ ਜਿਹੜੇ ਆਪਾਂ ਖਨੌਰੀ ਤੇ ਸ਼ੰਭੂ ਵਗੈਰਾ। ਹੁਣ ਵੀ ਉਹ ਸੰਘਰਸ਼ ਚੱਲ ਰਿਹਾ। ਉਸ ਸੰਘਰਸ਼ ਬਾਰੇ ਪਹਿਲਾਂ ਇੱਕ ਧਾਰਨਾ ਸੀਗਾ ਸ਼ਾਇਦ ਚੋਣ ਜ਼ਾਬਤੇ ਦੌਰਾਨ ਇਹ ਇੱਧਰ ਉੱਧਰ ਹੋ ਜਾਏਗਾ, ਪਰੰਤੂ ਉਹ ਕਿਸਾਨ ਹਾਲੇ ਸਰੀਰਕ ਪੱਧਰ ਉੱਤੇ ਉਹ ਸੰਘਰਸ਼ ਨੂੰ ਮੰਗਾ ਰਹੇ ਨੇ, ਚਲਾ ਰਹੇ ਨੇ। ਪਰੰਤੂ ਜਿਹੜੀਆਂ ਜਿਹੜੀਆਂ ਹੁਣ ਸਿਆਸੀ ਧਿਰਾਂ ਨੇ ਉਹਨਾਂ ਵੱਲੋਂ ਕਿਸਾਨੀ ਨਾਲ ਸੰਬੰਧਿਤ ਕਈ ਮਸਲੇ ਹੋਰ ਤਾਂ ਜ਼ਰੂਰ ਚੋਣ ਮੈਨੀਫੈਸਟੋਂ ਦੇ ਵਿੱਚ ਜਾਂ ਗਰੰਟੀਆਂ ਦੇ ਵਿੱਚ ਜ਼ਿਕਰ ਵਜੋਂ ਸਾਹਮਣੇ ਲਿਆਂਦੇ ਜਾ ਰਹੇ ਆ, ਪਰੰਤੂ ਕਿਸੇ ਵੱਲੋਂ ਹਾਲੇ ਤੱਕ ਇਹ ਨਹੀਂ ਕਿਹਾ ਕਿ ਜੇਕਰ ਉਹ ਸਰਕਾਰ ਦੇ ਵਿੱਚ ਆਉਣਗੇ ਤਾਂ ਜਿਹੜਾ ਦਿੱਲੀ ਵਾਲਾ ਰਸਤਾ ਜਿਹੜਾ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਨੇ ਬੰਦ ਕੀਤਾ ਹੋਇਆ ਉਹ ਖੋਲ੍ਹ ਦਿੱਤਾ ਜਾਏਗਾ। ਕੀ ਲੱਗਦਾ ਡਾਕਟਰ ਸਾਹਿਬ ਕਿ ਇਹ ਕੋਈ ਇਸ ਖੋਲ੍ਹਣ ਬਾਰੇ ਕੋਈ ਅੱਗੇ ਹੋਊਗਾ ਜਾਂ ਮੋਦੀ ਸਰਕਾਰ ਜੇ ਦੁਬਾਰਾ ਆਉਂਦੀ ਹੈ ਤਾਂ ਫਿਰ ਇਹ ਫਾਟਕ ਇਸ ਤਰ੍ਹਾਂ ਲੱਗੇ ਰਹਿਣਗੇ?
ਦੇਖੋ, ਬੀਜੇਪੀ ਨੇ ਤਾਂ ਇਹ ਕਹਿ ਦਿੱਤਾ ਕਿ ਸਾਡੀ ਹਰਿਆਣੇ ਦੇ ਵਿੱਚ ਸਰਕਾਰ ਇਸ ਕਰਕੇ ਚਾਹੀਦੀ ਹੈ ਕਿਉਂਕਿ ਅਸੀਂ ਹਰਿਆਣੇ ਰਾਹੀਂ Punjab ਨੂੰ ਕੰਟਰੋਲ ਕਰਨਾ। ਉਹਨਾਂ ਦਾ ਤਾਂ ਸਪਸ਼ਟ ਪਾਲਿਸੀ ਹੈਗੀ ਹੈ। ਪਰ ਇਹ ਬੀਜੇਪੀ ਦੀ ਇਕੱਲੀ ਦੀ ਪਾਲਿਸੀ ਨਹੀਂ, ਇਹ ਬੇਸਿਕਲੀ ਇੰਡੀਅਨ ਸਟੇਟ ਦੀ ਪਾਲਿਸੀ ਹੈ।
ਕੋਈ ਵੀ ਸਰਕਾਰ ਆ ਜਾਵੇ ਤਾਂ ਉਹ ਚਾਹੂਗੀ ਕਿ ਪ੍ਰੋਟੈਸਟ ਹੈ ਜਿਹੜਾ ਉਹ ਹੋਵੇ ਹੀ ਨਾ, ਪਹਿਲੀ ਗੱਲ ਤਾਂ।
ਹੂੰ
ਜੇ ਹੋਵੇ ਤਾਂ ਬੜੇ ਸੀਮਿਤ ਜਿਹੇ ਇਲਾਕੇ ਦੇ ਵਿੱਚ ਹੋਵੇ ਤੇ ਉਹ ਘੱਟੋ ਘੱਟ ਦਿੱਲੀ ਨਾ ਆਉਣ, ਇਹ ਤਾਂ ਪੱਕੀ ਗੱਲ ਹੈ। ਪਰ ਇਹ ਬੜਾ ਸੌਖਾ ਤਰੀਕਾ ਹੈ ਤਾਂ ਦਿੱਲੀ ਨਾ ਆਉਣ ਤੋਂ ਰੋਕਣ ਦਾ, ਤੁਸੀਂ ਉਹਦੀਆਂ ਮੰਗਾਂ ਹੀ ਮੰਨ ਲਓ। ਕੋਈ ਚਾਅ ਥੋੜ੍ਹੀ ਚੜ੍ਹਿਆ ਹੋਇਆ ਕਿਸੇ ਨੂੰ, ਮਤਲਬ ਬਿਰਧ ਬੰਦੇ ਨੇ ਜਿਹੜੇ ਸੱਠ ਸੱਠ ਸਾਲ ਤੋਂ ਉੱਪਰ ਵਾਲੇ ਸੜਕਾਂ ਤੇ ਰੁਲ ਰਹੇ ਨੇ, ਕਿਹਨੂੰ ਚਾਅ ਹੈ, ਕਿਹਦਾ ਘਰ ਪੱਖੇ ਹੇਠ ਪੈਣ ਨੂੰ ਜੀਅ ਨਹੀਂ ਕਰਦਾ।
ਹੂੰ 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 ਹੂੰ
ਬੈਟਰ ਤਾਂ ਇਹ ਵੀ ਹਮਦਰਦੀ ਦੇ ਨਾਲ ਬੈਠ ਕੇ ਜੇ ਮਸਲੇ ਹੱਲ ਕਰ ਲਏ ਜਾਣ ਤਾਂ ਇਹ ਲੋੜ ਹੀ ਨਹੀਂ ਇਸ ਗੱਲ ਦੀ। ਤੇ ਇਹ ਤਾਂ ਇਲੀਗਲ ਗੱਲ ਕਰੀ ਹੋਈ ਹੈ, ਹਰਿਆਣਾ ਗੌਰਮੈਂਟ ਨੇ ਕਰੀ ਸੀਗੀ। ਜੇ ਕੱਲ੍ਹ ਨੂੰ ਗੌਰਮੈਂਟ ਦੂਜੀ ਆਉਂਦੀ ਹੈ ਤਾਂ ਇਨਕੁਆਇਰੀ ਕਰਕੇ ਜਿਹੜੇ ਅਫਸਰ ਜਾਂ ਪੋਲੀਟੀਸ਼ੀਅਨ ਇਹ 'ਚ ਸ਼ਾਮਲ ਸੀ ਉਹਨਾਂ ਨੂੰ ਅੰਦਰ ਕਰਨਾ ਚਾਹੀਦਾ।
ਹੂੰ
ਨੈਸ਼ਨਲ ਹਾਈਵੇ ਨੂੰ ਤੁਸੀਂ ਕਿਵੇਂ ਰੋਕ ਸਕਦੇ ਹੋ?
ਹੂੰ
ਤੁਸੀਂ ਉੱਥੇ ਮਤਲਬ ਹਜ਼ਾਰਾਂ ਗੋਲੀਆਂ ਲਿਆ ਕੇ ਚਲਾ ਰਹੇ ਹੋ, ਅਥਰੂ ਗੈਸ ਦੇ ਗੋਲੇ ਚਲਾ ਰਹੇ ਹੋ, ਸਾਡੇ ਹੀ ਟੈਕਸ ਦੇ ਪੈਸੇ ਦੇ ਨੇ। ਤਾਂ ਉਹਨਾਂ ਤੋਂ ਪੈਸਾ ਲਿਆ ਜਾਣਾ ਚਾਹੀਦਾ ਜਿਨ੍ਹਾਂ ਨੇ ਖਰਚਿਆ। ਉਹ ਉਹ ਤਾਂ ਜਿਹੜੇ ਵੀ ਇਸ ਸਾਰੀ ਗੱਲ ਦੇ ਲਈ ਰਿਸਪੌਂਸੀਬਲ ਸੀਗੇ ਕਿ Punjab ਨੂੰ ਮਤਲਬ ਇੱਕ ਵੱਖਰੀ ਸਟੇਟ ਬਣਾਉਣ ਦਾ ਕੰਮ ਕੀਤਾ ਗਿਆ ਕਿ ਤੁਸੀਂ ਉਹਨਾਂ ਨੂੰ ਬਾਰਡਰ ਕ੍ਰੋਸ ਹੀ ਨਹੀਂ ਕਰਨ ਦੇ ਰਹੇ।
ਹੂੰ
ਤੇ ਇਹ ਤਾਂ ਜਿਹੜੇ ਵੀ ਇਸ ਫੈਸਲੇ 'ਚ ਸ਼ਾਮਲ ਸੀ, ਅਨਕਨਸਟੀਟਿਊਸ਼ਨਲ ਫੈਸਲਾ ਹੈ। ਪਹਿਲਾਂ ਪਹਿਲਾਂ ਹਾਈ ਕੋਰਟ ਨੇ ਵੀ ਇਹਦੇ ਤੇ ਸਵਾਲ ਕਰੇ ਸੀ, ਹੁਣ ਪਤਾ ਨਹੀਂ ਕੋਰਟ ਨੂੰ ਵੀ ਕੀ ਜ਼ੁਕਾਮ ਹੋ ਗਿਆ ਕਿ ਮਤਲਬ ਇਹ ਤਾਂ ਬੇਸਿਕਲੀ ਕਿਸੇ ਵੀ ਸੂਬੇ ਨੂੰ ਤੁਸੀਂ ਉਹਦਾ ਰਾਹ, ਉਹਦੀ ਸ਼ਾਹ ਰਾਹ ਹੀ ਰੋਕ ਰਹੇ ਹੋ।
ਹੂੰ ਜੀ ਜੀ ਹੂੰ
ਬੈਂਡ ਟਰੰਕ ਰੋਡ ਸ਼ੇਰਸ਼ਾਹ ਸੂਰੀ ਦੀ ਬਣਾਈ ਹੋਈ ਹੈ ਇਹ ਤਾਂ, ਪਰ ਉਹਨੂੰ ਰੋਕਣ ਲੱਗੇ ਹੋਏ ਨੇ। ਮਤਲਬ ਕਿਵੇਂ ਢੋਲ ਲਾਇਆ, ਕਿਵੇਂ ਲਾਇਆ ਹੋਇਆ ਸੀ ਉੱਪਰ ਟਿੱਪਰ ਲਾ ਲਾ ਕੇ ਜੋ ਕੁਝ ਕੀਤਾ। ਇਹ ਤਾਂ ਜਿਹੜਾ ਇੱਦਾਂ ਪ੍ਰੋਟੈਸਟ ਨੂੰ ਰੋਕਣ ਦੇ ਜਿਹੜੀਆਂ ਪ੍ਰੈਕਟਿਸਸ ਨੇ, ਜਿਹੜੀਆਂ ਅਨਕਨਸਟੀਟਿਊਸ਼ਨਲ ਨੇ, ਇਹ ਤਾਂ ਉਹਨਾਂ ਜਿਹੜੇ ਆਰਡਰ ਕਰਦੇ ਨੇ ਉਹਨਾਂ ਦੇ ਉੱਪਰ ਮੁਕੱਦਮੇ ਚਲਾ ਕੇ ਉਹਨਾਂ ਨੂੰ ਅੰਦਰ ਕਰਨਾ ਚਾਹੀਦਾ। ਜਿਹੜਾ ਇਹਦੇ ਤੇ ਖਰਚਾ ਹੁੰਦਾ, ਜਿਹੜਾ ਪਹਿਲੇ ਪਹਿਲੇ ਮੋਰਚੇ ਦੌਰਾਨ ਵੀ ਹੋਇਆ, ਜਿਹੜੇ ਟੋਏ ਪੱਟੇ ਸੀ, ਸੜਕਾਂ ਪੱਟਤੀਆਂ ਸੀ, ਉਹਦੇ ਤੇ ਜਿਹੜਾ ਖਰਚਾ ਆਇਆ ਉਹਨਾਂ ਪੋਲੀਟੀਸ਼ੀਅਨਾਂ ਤੋਂ ਔਰ ਉਹਨਾਂ ਅਫਸਰਾਂ ਤੋਂ ਵਸੂਲਣਾ ਚਾਹੀਦਾ ਅਸਲ 'ਚ, ਤਾਂ ਹੀ ਅੱਗੇ ਨੂੰ ਠੀਕ ਹੋਊਗਾ ਕੰਮ।
ਹੂੰ ਜੀ ਜੀ ਹੂੰ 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 ਜੀ ਬਿਲਕੁਲ ਬਿਲਕੁਲ।
ਕਿਸਾਨਾਂ ਨੂੰ ਮੰਗ ਕਰਨੀ ਚਾਹੀਦੀ ਹੈ ਸਗੋਂ।
ਹਾਂਜੀ ਜੀ ਜੀ ਬਿਲਕੁਲ। ਡਾਕਟਰ ਸਾਹਿਬ, ਦੂਜੇ ਬੰਨੇ ਜੇਕਰ Punjab ਦੀ ਸਿਆਸਤ ਵੱਲ ਆਈਏ ਤਾਂ Punjab ਤੋਂ ਰਾਜ ਸਭਾ ਮੈਂਬਰ ਰਾਘਵ ਚੱਢਾ, ਜਿਨ੍ਹਾਂ ਬਾਰੇ ਬੜੀ ਚਰਚਾ ਸੀ ਕਿ ਚੋਣ ਪਿੜ ਚੋਂ ਬਾਹਰ ਨੇ, ਖੈਰ ਪਹਿਲਾਂ ਬਾਹਰ ਸਨ ਵਿਦੇਸ਼ ਦੇ ਵਿੱਚ, ਇੰਗਲੈਂਡ ਦੇ ਵਿੱਚ। ਪਿਛਲੇ ਸਮੇਂ ਉਹ ਆਏ ਤਾਂ ਆਪਣੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਨਾਲ ਉਹਨਾਂ ਦੀ ਮੀਟਿੰਗ ਹੁੰਦੀ ਹੈ। ਉਸ ਤੋਂ ਬਾਅਦ ਉਹ ਜਿਹੜੀ ਦਿੱਲੀ ਦੀ ਚੋਣ ਸੀਗਾ ਜਿਹੜੀ ਪਿਛਲੇ ਸਮੇਂ ਖਤਮ ਹੋਈ ਹੈ ਲੋਕ ਸਭਾ ਦੀ, ਉਹਦੇ ਵਿੱਚ ਉਹ ਕੁਝ ਦਿੱਲੀ ਦੇ ਹਲਕਿਆਂ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਮਸਰੂਫ ਜ਼ਰੂਰ ਰਹੇ, ਪਰੰਤੂ Punjab ਦੇ ਵਿੱਚ ਉਹਨਾਂ ਦੀ ਆਮਦ ਨਹੀਂ ਸੀ, ਜਿਹੜੀ ਕਿ ਅੱਜ ਉਹ ਸ਼ੁਰੂਆਤ ਹੋਈ ਹੈ। ਉਹ ਸਾਹਨੇਵਾਲ, ਖੰਨਾ ਤੇ ਕੁਝ ਇਲਾਕਿਆਂ ਦੇ ਵਿੱਚ, ਕਹਿਣ ਦਾ ਭਾਵ ਕਿ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਆਪ ਦੇ ਉਮੀਦਵਾਰ ਨੇ ਗੁਰਪ੍ਰੀਤ ਸਿੰਘ ਜੀਪੀ, ਉਹਨਾਂ ਪ੍ਰਤੀ ਉਹਨਾਂ ਨੇ ਵੋਟਾਂ ਮੰਗੀਆਂ ਨੇ। ਇਹਨਾਂ ਇਲਾਕਿਆਂ ਦੇ ਵਿੱਚ ਉਹਨਾਂ ਨੇ ਰੋਡ ਸ਼ੋਅ ਕੀਤਾ ਹੈ। ਕਹਿਣ ਦਾ ਭਾਵ ਕਿ ਰਾਘਵ ਚੱਢਾ ਸਾਹਿਬ ਦੀ Punjab ਦੇ ਵਿੱਚ ਐਂਟਰੀ ਹੋ ਗਈ ਹੈ। ਜੀ ਡਾਕਟਰ ਸਾਹਿਬ।
Bhinder ਸਾਹਿਬ, ਇੱਕ ਤਾਂ ਬਾਹਰ ਗਏ ਹੋਏ ਸੀ, ਉਹਨਾਂ ਦਾ ਅੱਖਾਂ ਦੀ ਕੋਈ ਸੀਰੀਅਸ ਪ੍ਰੋਬਲਮ ਕਾਫੀ ਆ ਗਈ ਸੀ, ਰੈਟੀਨਾ ਡਿਟੈਚਮੈਂਟ ਦੱਸਦੇ ਨੇ, ਉਹ ਕਾਫੀ ਸੀਰੀਅਸ ਵੈਸੇ ਟਰਬਲ ਤਾਂ ਹੁੰਦੀ ਹੈ। ਉਹ ਸਰਜਰੀ ਸੀਗੀ।
ਹੂੰ ਜੀ
ਪਰ ਇਹ ਵੀ ਨਾਲ ਦੀ ਨਾਲ ਗੱਲ ਹੈਗੀ ਹੈ ਕਿ ਇਹਨਾਂ ਦੇ ਹੀ ਐਮ ਐਲ ਏ ਕੁੰਵਰ ਵਿਜੇ ਪ੍ਰਤਾਪ ਜੀ ਨੇ ਇਹ ਵੀ ਦੋਸ਼ ਲਾਇਆ ਸੀ ਕਿ ਉਹ ਕੇਜਰੀਵਾਲ ਨੂੰ ਫਸਾਉਣ ਵਾਲੇ ਕਾਗਜ਼ ਪੱਤਰ ਦੇ ਕੇ ਬਾਹਰ ਚਲੇ ਗਏ ਨੇ।
ਹੂੰ
ਜਦੋਂ ਵਾਪਸ ਆਏ ਤਾਂ ਮੇਰਾ ਖਿਆਲ ਹੈ ਮਾਲੀਵਾਲ ਦਾ, ਸਵਾਤੀ ਮਾਲੀਵਾਲ ਵਾਲਾ ਕੇਸ ਉੱਠ ਚੁੱਕਿਆ ਸੀ, ਨਹੀਂ ਤਾਂ ਉਹਨਾਂ ਉਹਨਾਂ ਦੀ ਵੀ ਕੋਈ ਬਹੁਤ ਵੈਲਕਮਿੰਗ ਨਹੀਂ ਸੀ, ਕਿਉਂਕਿ ਉਹਨਾਂ ਨੇ ਉਸ ਟਾਈਮ ਸੋਸ਼ਲ ਮੀਡੀਆ 'ਚ ਬੜੇ ਐਕਟਿਵ ਰਹਿੰਦੇ ਨੇ, ਉਹਨੇ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਕੁਝ ਨਹੀਂ ਸੀ ਕਿਹਾ।
ਹੂੰ
ਅੰਦਰੋਂ ਅੰਦਰੀ ਔਖ ਸੌਖ ਕਾਫੀ ਸੀਗੀ। ਉਹ ਹੁਣ ਦੁਬਾਰਾ ਨੇੜੇ ਲੱਗਣ ਦੀ ਕੋਸ਼ਿਸ਼ ਕਰ ਰਹੇ ਹੋਣਗੇ ਜਾਂ ਐਕਟਿਵ ਹੋਣ ਦੀ, ਪਰ ਉਹਨਾਂ ਦਾ ਕੱਦ ਕਾਫੀ ਘਟ ਗਿਆ। ਉਸੇ ਟਾਈਮ ਤਾਂ ਉਹਨਾਂ ਨੂੰ Punjab ਦੇ ਸੀ ਐਮ ਦੇ ਲਈ ਪੈਰਲਲ ਸੀ ਐਮ ਜਾਂ ਇਸ ਤਰ੍ਹਾਂ ਦੀ ਟਰਮਾਂ ਵਰਤੀਆਂ ਜਾਂਦੀਆਂ ਸੀ ਉਹਨਾਂ ਦੇ ਲਈ।
ਹੂੰ ਹੂੰ ਜੀ
ਪਰ ਉਹ ਇੱਕ ਤਾਂ ਬਿਮਾਰੀ ਕਰਕੇ ਮੈਨੂੰ ਲੱਗਦਾ ਇੱਕ ਬਹੁਤ ਜ਼ਿਆਦਾ ਗਰਮੀ ਹੈ, ਉਹ ਨਰਮ ਸੁਭਾਅ ਦੇ ਬੰਦੇ ਨੇ, ਦਿੱਲੀ ਦੇ ਡਰਾਇੰਗ ਰੂਮ ਵਾਲੇ ਬੰਦੇ ਨੇ, ਇਹੋ ਜਿਹੇ ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਘੁੰਮਣਾ ਕਿਹੜਾ ਸੌਖਾ ਹੁੰਦਾ, ਬਿਮਾਰ ਹੋ ਕੇ ਹਟ ਕੇ ਆਏ ਨੇ। ਸੋ ਚੰਗੀ ਗੱਲ ਹੈ ਉਹ ਆ ਗਏ ਨੇ, ਪਰ ਮੇਰਾ ਖਿਆਲ ਉਹਨਾਂ ਦਾ ਪਹਿਲਾਂ ਵਾਲਾ ਰੁਤਬਾ ਬਹਾਲ ਹੋਣਾ ਮੁਸ਼ਕਲ ਲੱਗਦਾ ਹੈ। ਤੇ ਬਾਕੀ ਆਮ ਆਦਮੀ ਪਾਰਟੀ ਦੇਖੋ ਸਿੰਗਲ ਮੈਨ ਪਾਰਟੀ ਹੈਗੀ ਹੈ, ਕੇਜਰੀਵਾਲ ਸਾਹਿਬ ਜਿਹਨੂੰ ਚਾਹਣਗੇ ਉਹਨੂੰ ਚੱਕ ਦੇਣਗੇ, ਜਿਹਨੂੰ ਨਹੀਂ ਚਾਹਣਗੇ ਉਹਨੂੰ ਲਾਹ ਦੇਣਗੇ, ਬਸ ਇੱਦਾਂ ਦਾ ਹੀ ਕੰਮ ਚੱਲ ਰਿਹਾ।
ਹੂੰ ਹੂੰ ਜੀ ਬਿਲਕੁਲ। ਚੋਣ ਪਿੜ ਕਈ ਰੰਗ ਦਿਖਾ ਰਿਹਾ। ਖੈਰ ਲੀਡਰਾਂ ਨੇ ਵੀ ਇਸ ਚੋਣ ਪਿੜ ਦੇ ਵਿੱਚ ਜਿਹੜਾ ਵੱਖਰਾ ਦੰਗਲ ਹੈ ਉਹ ਆਪਣਾ ਜਾਰੀ ਰੱਖਣਾ। ਸਿਆਸਤ ਦੇ ਵਿੱਚ ਹਮੇਸ਼ਾ ਜਿਹੜੇ ਕੂਹਣੀ ਮਾਰ ਕੇ ਸ਼ਾਇਦ ਅੱਗੇ ਲੰਘਣ ਦਾ ਰਿਵਾਜ ਨਹੀਂ, ਕੋਈ ਵੱਖਰੀ ਤਰ੍ਹਾਂ ਦੀ ਤਰਜ਼ ਜਿਹੜੀ ਹੈ ਉਹ ਅਪਣਾਉਣੀ ਪੈਂਦੀ ਹੈ ਲੀਡਰਾਂ ਨੂੰ। ਖੈਰ ਉਹ ਅਪਣਾ ਵੀ ਰਹੇ ਨੇ। ਖੈਰ ਡਾਕਟਰ ਸਾਹਿਬ, ਤੁਸੀਂ ਇਹ ਸਾਰੇ ਮਸਲੇ ਉੱਤੇ ਚੈਨਲ e-Mission Punjabi ਲਈ ਆਪਣਾ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ, ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
E mission Punjabi.